ਸੁਖਬੀਰ ਬਾਦਲ ਨਾਲ ਵੀ ਨਾ ਬਣਦੀ ਹੋਏ, ਉਹ ਤੇ ਹੁਣ ਰਿਸ਼ਤੇਦਾਰੀ ਤੇ ਪਾਰਟੀ ਬਾਜੀ ਕਰਕੇ ਬਿਆਨਬਾਜ਼ੀ ਦੇਈ ਜਾ ਰਿਹਾ।
ਹਾਂ, ਤੁਹਾਨੂੰ ਲੱਗਦਾ ਕਿ ਸੁ- ਜਿਹੜਾ ਜਥੇਦਾਰ ਵੱਲੋਂ ਜੋ ਜਿਸ ਤਰ੍ਹਾਂ ਦਾ ਰੂਪਰੇਖਾ ਲਿਖਾਈ ਗਈ, ਚਾਰ ਘੰਟੇ ਦਾ ਐਪੀਸੋਡ ਚੱਲਿਆ, ਉਹ ਤੁਹਾਨੂੰ ਲੱਗਦਾ ਫਿਕਸਡ ਲੱਗਦਾ ਤੁਹਾਨੂੰ ਕਿਸੇ ਜਗ੍ਹਾ ਤੇ?
ਇਹ ਹੁਣ ਸਾਰਾ ਭਾਜੀ ਦੱਸ ਦਿੰਦੇ ਆ।
ਜੀ ਬਿਲਕੁਲ ਬਿਲਕੁਲ।
ਪਰਮਜੀਤ ਸਿੰਘ ਜੱਜਿਆਣੀ ਮੈਂ ਮੈਂ ਸਰਬੱਤ ਖਾਲਸਾ ਤੇ ਬਰਗਾੜੀ ਮੋਰਚੇ ਦਾ ਗਿਆਰਾਂ ਮੈਂਬਰੀ ਕਮੇਟੀ ਦਾ ਮੈਂਬਰ ਆ।
ਜੀ ਬਿਲਕੁਲ ਬਿਲਕੁਲ। ਜੀ ਜੀ।
ਅਸੀਂ ਦੋਵੇਂ ਭਰਾ, ਇਹਦੇ ਫਾਦਰ ਸਾਹਿਬ ਤੇ ਮੈਂ, ਫਾਂਸੀ ਜ- ਹੱਤੇ 'ਚ ਰਹੇ ਆ ਦੋਵੇਂ ਇੱਕੋ ਚੱਕੀ 'ਚ।
ਜੀ ਜੀ।
ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆ ਨਾ, ਉਹ ਯੋਧੇ ਵੀ ਆ ਤੇ ਉਹ ਜਰਨੈਲ ਵੀ ਆ।
ਜੀ।
ਜਰਨੈਲ ਜ਼ਿਆਦੇ ਆ ਤਾਂ ਇੱਥੇ ਕਾਹਲੀ ਕਰ ਗਏ ਆ, ਥੋੜੀ ਜਿਹੀ ਕਾਹਲੀ ਕਰ ਲਈ ਆ।
ਹਾਂ
ਜੇ ਥੋੜਾ ਜਿਹਾ ਸੈੱਟ ਹੁੰਦਾ ਕੰਮ ਤੇ ਬੜਾ ਵਧੀਆ ਅਹ, ਬਣ ਜਾਣਾ ਸੀ। ਦੂਜੀ ਜਿਹੜੀ ਗੱਲ ਬਿਕਰਮ ਦੀ ਤੁਸੀਂ ਗੱਲ ਕਰਦੇ, ਬਿਕਰਮ ਮਜੀਠੀਏ ਦੀ, ਬਿਕਰਮ ਮਜੀਠੀਏ ਦੇ ਘਰ ਸੱਤਾ ਤੇ ਪਿੰਦੀ ਰਹਿੰਦੇ ਰਹੇ ਆ, ਦੋਵੇਂ ਜਾਣੇ ਰਹਿੰਦੇ ਰਹੇ ਆ।
ਹਾਂ
ਜੇ ਇਹਨਾਂ ਹੱਥ ਮਿਲਾਇਆ, ਇਹਦੀ ਉਹਦੀ ਰਿਸ਼ਤੇਦਾਰੀ ਬਣਦੀ ਹਰਪਾਲ ਸਿੰਘ ਰੰਧਾਵੇ ਨਾਲ ਚੌੜਾ ਸਾਹਿਬ ਦੀ, ਤੇ ਫਿਰ ਇਹਨਾਂ ਦੇ ਘਰ ਰਹਿੰਦੇ ਰਹੇ, ਫਿਰ ਕਿਉਂ ਨਹੀਂ ਉਹ ਮੰਨਦਾ ਵੀ ਚਿੱਟਾ ਮੈਂ ਅਹ, ਅਹ, ਸਾਰਾ ਜਿਹੜਾ ਉਹ ਕੈਨੇਡਾ ਤੋਂ ਆਉਂਦੇ ਸੀ, ਇਹਦੀ ਪਾਇਲਟ ਲੱਗਦੀ ਸੀ, ਸਕਾਟ ਲੱਗਦੀ ਸੀ, ਉਹਨਾਂ ਨੂੰ ਲਿਆ ਕੇ ਘਰ ਰੱਖਦਾ ਰਿਹਾ ਸੀ, ਉਹ ਵੀ ਮੰਨ ਲਏ।
ਹਾਂ ਹਾਂ
ਫਿਰ ਲੋਕਾਂ ਦੇ ਘਰ ਲੱਗੇ ਤੇ ਬਸੰਤਰ, ਆਪਣੇ ਲੱਗੇ ਤੇ ਅੱਗ, ਪੀੜ ਹੋਣ ਹੋਈ ਇਹਨਾਂ ਨੂੰ।
ਹਾਂ ਹਾਂ ਹਾਂ
ਦੂਜੀ ਜਿਹੜਾ ਤੁਸੀਂ ਜਥੇਦਾਰਾਂ ਦੀ ਗੱਲ ਕੀਤੀ ਆ, ਜਥੇਦਾਰ ਜਿਹੜੇ ਆ, ਜਥੇਦਾਰ ਵੈਸੇ ਮੇਰੇ ਮੂੰਹੋਂ ਤੁਸੀਂ ਨਾ ਕਹਾਓ ਜਥੇਦਾਰ, ਅਸੀਂ ਤੇ ਉਹਨਾਂ ਨੂੰ ਮੰਨਦੇ ਹੀ ਨਹੀਂਗੇ।
ਜੀ ਜੀ।
ਜਿਹੜੇ ਫੈਸਲੇ ਅਸੀਂ ਦੋ ਹਜ਼ਾਰ ਪੰਦਰਾਂ ਚ ਕੀਤੇ ਆ, ਉਹ ਫੈਸਲੇ ਤੇ ਹੁਣ ਕਰਨ ਡਏ ਆ।
ਹੂੰ ਜੀ।
ਉਹਨਾਂ ਫੈਸਲਿਆਂ ਤੇ ਮੋਹਰ ਲੱਗੀ ਕਿ ਨਹੀਂ? ਇਹਨਾਂ ਨੂੰ ਪੰਥ ਚੋਂ ਕੱਢਿਆ, ਇਹਨਾਂ ਨੂੰ ਜਿਹੜੀਆਂ ਜਿਹੜੀਆਂ ਸਜ਼ਾਵਾਂ ਦਿੱਤੀਆਂ, ਉਹ ਸਾਰੀਆਂ ਸਜ਼ਾਵਾਂ ਜਿਹੜੀਆਂ ਵਾ ਉਹ ਤੇ ਅਸੀਂ ਦੋ ਹਜ਼ਾਰ ਪੰਦਰਾਂ ਦੀਆਂ ਦੇ ਚੁੱਕੇ ਇਹਨਾਂ ਨੂੰ।
ਬਿਲਕੁਲ ਬਿਲਕੁਲ ਉਹੀ ਗੱਲ ਹੈ ਜੀ। ਹਾਂ ਹਾਂ ਹੂੰ ਹੂੰ
ਦੂਸਰੀ ਗੱਲ ਜਿਹੜੀ ਆ, ਉਹ ਕੌਮ ਦੇ ਜਥੇਦਾਰ ਹੁੰਦੇ ਨਾ ਤੇ ਉਹ ਵੇਂਹਦੇ ਸਾਡੇ ਤੇ ਮੈਂ ਦੇਸ਼ ਧਰੋਹ ਦਾ ਪਰਚਾ ਝੱਲਿਆ, ਅਸੀਂ ਸਾਰੇ ਪੰਜਾਬ ਦੀਆਂ ਜੇਲ੍ਹਾਂ ਸਾਨੂੰ ਕਟਾਈਆਂ ਇਹਨਾਂ ਨੇ, ਸੁਖਬੀਰ ਬਾਦਲ ਹਣਾ ਨੇ ਸਾਰੀਆਂ ਨੇ।
ਹੂੰ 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 ਹੂੰ
ਇਹ ਕੌਮ ਦਾ ਫੈਸਲਾ ਸੀ? ਕੌਮ ਸਿਰਫ ਉਹ ਹੀ ਆ, ਅੰਨਾ ਵੰਡੇ ਰਿਓੜੀਆਂ ਦੇ ਮੁੜ ਮੁੜ ਆਪਣਿਆਂ ਨੂੰ ਦੇ।
ਹੂੰ
ਕਿਹਨਾਂ ਨੂੰ ਦਿੱਤੀਆਂ? ਕਮੇਟੀ ਕਿਹੜੀ ਬਣਾਈ ਉਸੇ ਲਾਣੇ ਦੀ, ਬਾਦਲ ਲਾਣੇ ਦੀ ਹੈ ਉਹ ਕਮੇਟੀ ਆ?
ਹੂੰ ਹੂੰ
ਬਾਕੀ ਪੰਥ ਕੋਈ ਨਹੀਂਗਾ। ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਲੱਗ ਗਏ ਆ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਉੱਨੀ ਸੌ ਤਰਿਆਨਵੇਂ ਤੱਕ, ਉਹਨਾਂ ਦੀ ਕੋਈ ਦੇਣ ਨਹੀਂਗੀ ਹੈ।
ਹੂੰ ਹੂੰ ਲੇਕਿਨ ਤੁਹਾਨੂੰ ਲੱਗਦਾ ਨਹੀਂ ਹੈ ਜੇ ਚਾਰ ਘੰਟੇ ਦਾ ਐਪੀਸੋਡ ਚੱਲਿਆ, ਕਿਸੇ ਜਗ੍ਹਾ ਤੇ ਟਵਿਸਟ ਨਜ਼ਰ ਆਇਆ, ਦਬਕੇ ਨਜ਼ਰ ਆਏ?
ਜਿਸ ਤਰ੍ਹਾਂ ਨੇ ਜਿਸ ਤਰ੍ਹਾਂ ਇਹਨਾਂ ਦਰਬਾਰ ਸਾਹਿਬ ਅਟੈਕ ਕਰਨ ਲਈ ਇਹਨਾਂ ਨੇ ਚਿੱਠੀਆਂ ਲਿਖੀਆਂ ਨੇ ਬਾਦਲ ਨੇ, ਇਹਨਾਂ ਨੇ ਬਾਦਲ ਦੀ ਸਰਕਾਰ ਕਿੰਨੀ ਵਾਰੀ ਰਹੀ ਉੱਨੀ ਸੌ ਚੁਰਾਸੀ ਤੋਂ ਬਾਅਦ?
ਜੀ ਜੀ ਜੀ। ਹਾਂ ਜੀ।
ਸਤਾਨਵੇਂ ਤੋਂ ਲੈ ਕੇ ਸਤਾਰਾਂ ਤੱਕ ਰਹੇ ਆ ਹੈ, ਇਹ ਸਤਾਨਵੇਂ ਤੋਂ ਲੈ ਕੇ ਬਾਨਵੇਂ ਤੱਕ, ਸੌਰੀ ਦੋ ਦੋ ਤੱਕ, ਤੇ ਫਿਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ।
ਬਾਨਵੇਂ ਤੱਕ, ਦੋ ਦੋ ਹਜ਼ਾਰ ਸਤਾਰਾਂ ਤੱਕ, ਬਿਲਕੁਲ।
ਇਹਨਾਂ ਨੇ ਜਿਹੜੇ ਉਹ ਉਹਨਾਂ ਨੇ ਕਾਂਗਰਸੀਆਂ ਨੇ ਉਦੋਂ ਅਟੈਕ ਕਰਵਾਇਆ ਵਾ, ਇਹਨਾਂ ਨੇ ਕਿਸੇ ਨੂੰ ਤਲਬ ਕੀਤਾ ਉੱਥੇ?
ਹਾਂ ਹਾਂ
ਅਕਾਲ ਤਖਤ ਸਾਹਿਬ ਤੇ ਕਿਸੇ ਨੂੰ ਤਲਬ ਕੀਤਾ? ਬਾਦਲਾਂ ਦੀ ਸਰਕਾਰ ਰਹੀ ਆ, ਕਿਸੇ ਨੂੰ ਤਲਬ ਕੀਤਾ?
ਹਾਂ
ਇਹ ਫਿਕਸ ਮੈਚ ਸੀ। ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਅਟੈਕ ਕਰਨ ਲਈ ਉਧਰ ਦੇਹਰਾਦੂਨ ਨਾਲ ਜਾ ਕੇ ਤੇ ਉਹ ਕਰਦੇ ਸੀ ਨਾ ਰਿਹਰਸਲ, ਇਹ ਇਹਨਾਂ ਨੇ ਪੂਰਾ ਉਹ ਕਰਕੇ ਤੇ ਫਿਰ ਉਹ ਜਿਹੜੇ ਆ ਬਾਗੀ ਜੇ ਉਹ ਫਲਾਣੇ ਢੀਂਗੜੇ, ਉਹ ਜੋ ਚੋਰ ਕੁੱਤੀ ਰਲੇ ਸੀ, ਉਹ ਸਾਰੇ ਲਿਆ ਕੇ ਕਰਕੇ ਤੇ ਉਹ ਇੱਕ ਜਿਹੜਾ ਵਾ ਮਤਲਬ ਫਿਕਸ ਮੈਚ ਜਿਹੜਾ ਸੀ ਉਹ ਇਹਨਾਂ ਨੇ ਖੇਡਿਆ ਵਾ।
ਹੂੰ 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 ਲੇਕਿਨ ਨਰਾਇਣ ਸਿੰਘ ਚੌੜਾ ਨੂੰ ਹੁਣ ਕਹਿ ਰਹੇ ਨੇ ਕਿ ਪੰਥ ਤੋਂ ਛੇਕ ਦਿੱਤਾ ਜਾਵੇ, ਇਸ ਤਰ੍ਹਾਂ ਕਰਦੇ। ਲੇਕਿਨ ਜੇ ਉਹ ਇੱਕ ਬੰਨੇ ਸੁਖਬੀਰ ਸਿੰਘ ਬਾਦਲ ਨੇ, ਇੱਕ ਬੰਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹ ਤੁਲਨਾ ਦੋਨਾਂ ਦੀ ਇਕੱਠੀ ਕਰੀ ਜਾਂਦੇ। ਕਹਿੰਦੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਜਿਸ ਤਰ੍ਹਾਂ ਚੁਰਾਸੀ ਹੋਈ ਉਸ ਤਰ੍ਹਾਂ ਦਾ ਇਹ ਹਮਲਾ ਹੋਇਆ। ਕਿ ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਦਾ ਹਮਲਾ ਤੁਹਾਨੂੰ ਨਜ਼ਰ ਆਇਆ? ਕਿਉਂਕਿ ਉਸ ਟਾਈਮ ਤੇ ਇੰਦਰਾ ਗਾਂਧੀ ਨੇ ਜਿਸ ਤਰ੍ਹਾਂ ਦਾ ਹਮਲਾ ਕੀਤਾ ਸੀ, ਉਸ ਨੂੰ ਸਾਨੂੰ ਤੇ ਕੰਪੈਰੀਜ਼ਨ ਹੀ ਨਜ਼ਰ ਆਇਆ, ਲੇਕਿਨ ਸ਼੍ਰੋਮਣੀ ਕਮੇਟੀ ਇਹ ਲਗਾਤਾਰ ਕਹਿ ਰਹੀ ਹੈ ਜੀ।
ਜੇ ਸਿੱਖ ਹੋਣ ਨਾ, ਸਿੱਖਾਂ ਨਾਲ ਪੰਥ ਨਾਲ ਦੂਰ ਦਾ ਵਾਹ ਵਾਸਤਾ ਹੋਵੇ, ਤੇ ਆਖਣ ਵੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਵੀ ਛੇਕੋ।
ਹੂੰ ਵੱਡੇ ਬਿਲਕੁਲ ਬਿਲਕੁਲ ਹਾਂ
ਉਹਨਾਂ ਮੱਸਾ ਰੰਗੜ ਜਿਹੜਾ ਵਾ ਉਹ ਹਰ ਕੀ ਪੌੜੀ 'ਚ ਵੱਢਿਆ ਸੀ ਉਹਨਾਂ ਨੇ ਹੈ, ਜਿਹੜਾ ਚੜ ਕੇ ਆਇਆ ਇਹ ਤਾਂ ਬਾਹਰ ਬੈਠਾ ਸੀ ਕੰਜਰ।
ਹਾਂ
ਤੇ ਜੇ ਕਿਤੇ ਮਤਲਬ ਚਲੋ ਉਹਦਾ ਵਿਚਾਰੇ ਦਾ ਰਹਿ ਗਿਆ, ਜੋਸ਼ ਜ਼ਿਆਦਾ ਆ ਗਿਆ ਵਾ, ਤੇ ਇਹ ਜਿਹੜੀ ਸਜ਼ਾ ਉਹਦੀ ਬਣਦੀ ਸੀ ਨਾ ਉਹ ਇਹ ਹੀ ਜਿਹੜੀ ਚੌੜਾ ਸਾਹਿਬ ਦੇਣ ਗਿਆ ਸੀ, ਉਹ ਕੋਈ ਸਜ਼ਾ ਨਹੀਂ ਗੀ, ਉਹ ਪਖੰਡ ਆ।
ਹੂੰ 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 ਹੂੰ
ਜਿਹੜੇ ਲੋਕੀ ਰੋਜ਼ ਬਰਤਨ ਮਾਂਜਣ ਡਏ ਆ, ਲੈਟਰੀਨਾਂ ਸਾਫ਼ ਕਰਦੇ, ਉਹ ਸਜ਼ਾ ਭੁਗਤਣ ਡਏ ਆ ਕਿ ਉਹ ਸੇਵਾ ਕਰਦੇ ਆ?
ਹੂੰ ਲੇਕਿਨ ਜੇ ਕਿੰਨੀ ਕੁ ਮਾਨ ਮਰਿਆਦਾ ਰੱਖੀ ਹੋਏਗੀ, ਕਿਉਂਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਅਸਤੀਫੇ ਮਨਜ਼ੂਰ ਕਰਨ ਦੀ ਗੱਲ ਕੀਤੀ ਗਈ ਸੀ ਇਹਨਾਂ ਦੀ, ਲੇਕਿਨ ਅੱਜ ਮੇਰੇ ਖਿਆਲ ਸੱਤ ਦਿਨ ਹੋ ਗਏ ਨੇ, ਹਜੇ ਤੱਕ ਅਸਤੀਫੇ ਵੀ ਮਨਜ਼ੂਰ ਨਹੀਂ ਕੀਤੇ ਗਏ, ਲਗਾਤਾਰ ਪ੍ਰੈਸ਼ਰ ਪੈ ਰਿਹਾ। ਲੱਗਦਾ ਕਿ ਇੱਥੋਂ ਸਾਫ਼ ਪਤਾ ਲੱਗ ਰਿਹਾ ਕਿ ਮੈਚ ਫਿਕਸਿੰਗ ਜੀ ਜਿਹੜੀ ਇਹ ਨਜ਼ਰ ਆ ਰਹੀ ਹੈ ਕਿਸ ਜਗ੍ਹਾ ਤੇ।
ਉਹ ਜਦੋਂ ਦਾ ਮੱਤ ਪੁੱਠੀ ਹੁੰਦੀ ਆ ਨਾ, ਤੇ ਉਹ ਆਪੇ ਹੀ ਫਿਰ ਨਾ ਮਤਲਬ ਆਪਣੇ ਆਪ ਹੀ ਸਾਰਾ ਕੁਝ ਹੋ ਜਾਂਦਾ ਵਾ।
ਹੂੰ
ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ, ਮੈਂ ਉਹਦਾ ਪਹਿਲਾਂ ਜਵਾਬ ਦਵਾਂ।
ਜੀ।
ਉਹਨਾਂ ਨੇ ਉਹਨਾਂ ਦੀ ਕੀ ਦੇਣ ਆ, ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਜਿਸ ਦਿਨ ਮਤਲਬ ਉਹ ਬਹਿਬਲ ਕਲਾਂ ਦੇ ਵਿੱਚ ਉਹ ਦੋ ਸਿੰਘ ਸ਼ਹੀਦ ਕੀਤੇ ਆ, ਬਾਈ ਅੰਗ ਗੁਰੂ ਗ੍ਰੰਥ ਸਾਹਿਬ ਦੇ ਖਿਲਾਰੇ ਆ, ਉਹ ਕਮੇਟੀ ਨੇ, ਇਹ ਜਿਹੜੇ ਸੁਖਬੀਰ ਦੇ ਜਥੇਦਾਰ, ਇਹਨਾਂ ਨੇ ਜਾਂ ਕਿਸੇ ਨੇ ਕੀ ਕੀ ਉਹ ਕੌਮ ਨੂੰ ਦੇਣੇ ਆ ਉਦੋਂ ਇਹਨਾਂ ਦੀ ਕੀ ਇਹਨਾਂ ਨੇ ਕੀਤਾ ਸੀ?
ਹੂੰ ਹੂੰ ਹੂੰ
ਅੱਜ ਉਹਨੂੰ ਆਂਦੇ ਪੰਥ ਚੋਂ ਛੇਕ ਦੋ। ਜਿਹੜਾ ਬੰਦਾ ਆਖਣ ਡਿਆ ਮੈਂ ਕਤਲ ਕਰਵਾਏ ਆ, ਉਹਨੂੰ ਉਹਨੂੰ ਜਿਹੜਾ ਵਾ ਨਾ ਉਹਨੂੰ ਫੇਰ ਪ੍ਰਧਾਨ ਬਣਾ ਦਿਓ ਤੇ ਇਹਨਾਂ ਨੂੰ ਪੰਥ ਚੋਂ ਛੇਕ ਦਿਓ।
ਹਾਂ ਹੂੰ
ਇਹਨਾਂ ਨੂੰ ਅਕਲ ਹੀ ਨਹੀਂ ਗਈ ਇੰਨੀ।
ਹੂੰ
ਜੇ ਇਹਨਾਂ ਨੂੰ ਅਕਲ ਹੁੰਦੀ ਨਾ ਵੀ ਇਹਦਾ ਕੀ ਸਜ਼ਾ ਬਣਦੀ ਆ। ਹੁਣ ਗੁਰਬਾਣੀ ਦੀ ਇੱਕ ਪੰਕਤੀ ਰਾਮ ਰਾਏ ਜੀ ਨੇ ਮਤਲਬ ਕਿਹਾ ਸੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਉਹਨੇ ਕਿਹਾ ਸੀ ਵੀ ਜੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ।
ਹੂੰ ਹੂੰ
ਉਹਨਾਂ ਨੇ ਕਹਿਤਾ ਮੁੱਟੀ ਮੁਸਲਮਾਨ ਕੀ ਮਿੱਟੀ ਬੇਈਮਾਨ ਕੀ ਪੇੜੇ ਬਈ ਬਣ।
ਬੱਟੀ
ਤੇ ਗੁਰੂ ਸਾਹਿਬ ਨੇ ਆਰਡਰ ਦੇ ਦਿੱਤਾ ਸੀ ਵੀ ਜਿੱਧਰ ਨੂੰ ਮੂੰਹ ਉਧਰ ਨੂੰ ਚੱਲ ਜਾ।
ਹੂੰ ਬਿਲਕੁਲ।
ਉੱਥੋਂ ਹੀ ਆਰਡਰ ਦੇ ਦਿੱਤਾ ਸੀ ਵੀ ਇੱਧਰ ਨੂੰ ਵਾਪਸ ਨਾ ਕਰੀ, ਜਿੱਧਰ ਨੂੰ ਮੂੰਹ ਉਧਰ ਨੂੰ ਨਿਕਲ ਜਾ। ਤੇ ਇਹਨੇ ਤੇ ਗਲੀਆਂ 'ਚ ਰੋਲੇ ਆ। ਇਹਦੀ ਸਜ਼ਾ ਜੋ ਬਣਦੀ ਸੀ ਉਹ ਚਲੋ ਉਹ ਚੁੱਕ ਗਿਆ ਵਿਚਾਰਾ, ਕੋਈ ਗੱਲ ਨਹੀਂ, ਹੋਰ ਕੋਈ ਸੇਵਾ ਲੁੱਟ ਲੂਗਾ।
ਹੂੰ ਹੂੰ
ਦੂਸਰੀ ਗੱਲ, ਜਿਹਨੇ ਪੱਗ ਲਾਈ ਆ ਨਾ, ਉਹਨੂੰ ਤੇ ਮਤਲਬ ਅਸੀਂ ਲਾਈ ਆ ਫੀਲਡਿੰਗ, ਉਹ ਜਾਂ ਤੇ ਇੱਥੋਂ ਛੱਡ ਕੇ ਚੱਲ ਜੇ, ਬੋਦੀਬਾਦੀ ਰੱਖ ਕੇ ਚੱਲ ਜੇ, ਕਿਉਂਕਿ ਉਹਨੂੰ ਪੱਗ ਦਾ ਸਨਮਾਨ ਨਹੀਂ ਪਤਾ।
ਹੂੰ ਹੂੰ ਹੂੰ
ਪੱਗ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਦੀ ਆ।
ਹੂੰ
ਇਹ ਪੱਗ ਨਾ ਇਹ ਚੌੜਾ ਸਾਹਿਬ ਦੀ ਆ ਨਾ ਕਿਸੇ ਦੀ, ਇਹ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਆ ਔਰ ਇਹ ਬੜੀਆਂ ਸ਼ਹੀਦੀਆਂ ਪਾ ਕੇ ਲਈ ਆ ਪੱਗ।
ਹੂੰ ਲੇਕਿਨ ਤੁਸੀਂ
ਉਹਦੀ ਪੱਗ ਦਾ ਜਿਹੜਾ ਵਾ ਨਾ ਉਹ ਤੇ ਅਸੀਂ ਆਪਣੇ ਤੌਰ ਤੇ ਕਰਾਂਗੇ ਉਹਦਾ ਫੈਸਲਾ।
ਤੁਸੀਂ ਮੱਸਾ ਰੰਗੜ ਦੀ ਜ਼ਰੂਰ ਮਿਸਾਲ ਦਿੱਤੀ ਹੈ। ਕੁਝ ਦਿਨ ਪਹਿਲਾਂ, ਇੱਕ ਸਮੇਂ ਪਹਿਲਾਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਪ੍ਰਵਾਸੀ ਵੱਲੋਂ ਅਟੈਕ ਕੀਤਾ ਗਿਆ ਸੀਗਾ, ਜਗ੍ਹਾ ਟੱਪਿਆ, ਉਹਨੂੰ ਸੋਧਾ ਲਾਤਾ ਗਿਆ।
ਹਾਂ, ਜਿਹੜਾ ਜੰਗਲਾਂ ਲੰਘ ਗਿਆ ਸੀ ਉਹਨੂੰ ਸੋਧਾ ਲਾਤਾ।
ਉਸ ਤੋਂ ਉਸ ਤੋਂ ਬਾਅਦ ਕਹਿਤਾ ਗਿਆ ਜੀ ਉਹ ਸਾਡਾ ਭਾਵਨਾਵਾਂ ਸੀਗੀ। ਲੱਗਦਾ ਨਹੀਂ ਇਹ ਵੀ ਭਾਵਨਾਵਾਂ ਸੀਗੀਆਂ ਲੋਕਾਂ ਦੀਆਂ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਗੁਨਾਹ ਗੁਨਾਹ ਜਿਹੜੇ ਆਪਣੇ ਕਬੂਲ ਕਰ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਇਸ ਤਰੀਕੇ ਨਾਲ?
ਕੋਰਟ 'ਚ ਪੇਸ਼ ਕਰਨ ਦੀ ਲੋੜ ਹੀ ਨਹੀਂ ਗੀ।
ਜੀ।
ਇਸ ਗੁਨਾਹਗਾਰ ਦੀ ਸਜ਼ਾ ਸਿਰਫ ਮੌਤ ਆ।
ਅੱਛਾ।
ਹਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਕਰਦਾ ਨਾ, ਇਹ ਇਹਨਾਂ ਨੇ ਮਿੱਥ ਮਿੱਥ ਕੇ ਕੀਤਾ ਵਾ। ਮੈਂ ਚੰਨ ਪਰਦੇਸੀ ਰੇਡੀਓ ਤੇ ਜਦੋਂ ਚੌਦਾਂ ਅਕਤੂਬਰ ਦੀ ਰਾਤ ਪੰਦਰਾਂ ਦੀ ਤੜਕੇ ਇਹਨਾਂ ਨੇ ਬੇਅਦਬੀ ਕਰਾਈ ਆ, ਉਸ ਦਿਨ ਮੇਰੀ ਇਕਵੰਜਾ ਮਿੰਟ ਦੀ ਅਮਨ ਕੌਰ ਬੇਦੀ ਮੈਡਮ ਆ, ਅਮਨਦੀਪ ਕੌਰ, ਉੱਥੇ ਮੇਰੀ ਇੰਟਰਵਿਊ ਆ, ਉਹਦੇ 'ਚ ਮੈਂ ਸਾਰੀਆਂ ਗੱਲਾਂ ਕਰ ਚੁੱਕਾ ਹਾਂ।
ਹੂੰ
ਉਦੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ। ਅਸੀਂ ਉਦੋਂ ਸਤਾਈ ਤਰੀਕ ਨੂੰ ਉਹਨੂੰ ਝੂਠੇ ਸੌਦੇ ਨੂੰ ਇਹਨਾਂ ਨੇ ਮਾਫ ਕੀਤਾ, ਘਰ ਸੱਦਿਆ।
ਹੂੰ
ਅਸੀਂ ਸਰਬੱਤ ਖਾਲਸੇ ਲਈ ਮੀਟਿੰਗ ਸੱਦੀ ਇੱਥੇ ਚਮਰੰਗ ਰੋਡ ਤੇ ਨਰੂਲਾ ਪੈਲਸ ਦੇ ਵਿੱਚ।
ਜੀ।
ਜਿਸ ਦਿਨ ਮੀਟਿੰਗ ਸੀ, ਲੁਧਿਆਣੇ ਸਰਨੇ ਦੇ ਗੁਰਦੁਆਰੇ ਮੀਟਿੰਗ ਸੀ, ਅਸੀਂ ਇੱਥੋਂ ਜਾ ਰਹੇ ਹਾਂ।
ਹੂੰ
ਭਾਈ ਅਮਰੀਕ ਸਿੰਘ ਸਿੰਘ ਸਾਹਿਬ ਅਜਨਾਲੇ ਦਾ ਫੋਨ ਆਇਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਹਿਬਲ ਕਲਾਂ ਜਿਹੜੀ ਆ, ਬਾਈ ਅੰਗ ਜਿਹੜੇ ਆ ਮਿਲੇ ਆ ਗਲੀਆਂ ਚੋਂ, ਤੇ ਇਹਨਾਂ ਸਿਰਫ ਸਰਬੱਤ ਖਾਲਸੇ ਦੀ ਮੀਟਿੰਗ ਨੂੰ ਇਹਨਾਂ ਨੇ ਉਹ ਬੇਅਦਬੀ ਕਰਾਈ ਚੌਦਾਂ ਨਾ ਬਾਰਾਂ ਦੀ ਨੂੰ, ਬਾਰਾਂ ਦੀ ਨੂੰ ਮੀਟਿੰਗ ਰੱਖੀ, ਪੰਦਰਾਂ ਦੀ ਜਲੰਧਰ ਗਾਬੇ ਦੇ ਗੁਰਦੁਆਰੇ।
ਹੂੰ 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 ਬਾਰਾਂ ਹਾਂਜੀ। ਹੂੰ
ਇਹਨਾਂ ਨੇ ਦੁਬਾਰਾ ਫੇਰ ਜਿੱਦਣ ਹੀ ਉਦਣ ਫੇਰ ਚੌਦਾਂ ਤਰੀਕ ਦੀ ਰਾਤ ਨੂੰ ਇਹਨਾਂ ਨੇ ਫੇਰ ਦੁਬਾਰਾ ਉਹ ਬੇਅਦਬੀ ਕਰਾਈ।
ਹੂੰ
ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਲੱਭ ਲਿਆ ਸੀ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ, ਜਿਹੜਾ ਜਵਾਹਰ ਸਿੰਘ ਵਾਲਾ ਸੀ।
ਬਿਲਕੁਲ।
ਅਸੀਂ ਉੱਥੇ ਮਤਲਬ ਕੋਈ ਪੰਜ ਸੌ ਦੇ ਲਗਭਗ ਸਿੰਘ ਅਸੀਂ ਚੱਲ ਗਏ ਹਾਂ।
ਹੂੰ
ਚਰਨਜੀਤ ਸ਼ਰਮਾ ਆਇਆ, ਤਿੰਨ ਵਜੇ ਤੱਕ ਅਸੀਂ ਸਾਰੇ ਗਲੀਆਂ ਦੇ ਵਿੱਚੋਂ ਅਸੀਂ ਮਤਲਬ ਤਲਾਸ਼ੀ ਲੈ ਲਈ।
ਹੂੰ
ਜਿਹੜਾ ਮਹਾਰਾਜ ਦਾ ਸਰੂਪ ਸੀ ਉਹ ਕਿਸੇ ਦੇ ਘਰ ਹੀ, ਸੂਆ ਹੀ ਛੋਟਾ ਜਿਹਾ ਉਹਨਾਂ ਦੇ ਘਰ ਸੀ।
ਹੂੰ
ਇਹਨਾਂ ਨੇ ਕਿਹਾ ਵੀ ਅਸੀਂ ਰੋਟੀ ਖਾਣੀ ਹੈ, ਚਰਨਜੀਤ ਸ਼ਰਮਾ ਕਹਿੰਦਾ, ਤੇ ਅਜੇ ਰੁਕ ਜਾਓ।
ਹੂੰ ਹੂੰ
ਅਸੀਂ ਕਿਹਾ ਵੀ ਸਵੇਰ ਦੇ ਲੰਗਰ ਲੱਗੇ ਇੱਥੇ ਗੁਰੂ ਦੇ, ਤੇ ਤੁਸੀਂ ਲੰਗਰ ਛਕੋ।
ਹੂੰ ਹੂੰ
ਨਹੀਂ ਜੀ, ਸਾਡਾ ਆਪਣਾ ਲੰਗਰ ਆ, ਸਾਡੀ ਡਿਸਪਲਿਨ ਫੋਰਸ ਆ, ਇਹ ਉਹ।
ਹੂੰ
ਇਹਨਾਂ ਸਾਨੂੰ ਬੱਸੇ ਬਿਠਾਇਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਝੂਠੇ ਸੌਦੇ ਵਾਲਿਆਂ ਦੇ ਘਰ, ਤੇ ਉਹ ਇਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਫੜ ਲੈਣਾ ਹੁਣ, ਤੇ ਉੱਥੋਂ ਸਾਨੂੰ ਚੁੱਕ ਕੇ ਕਿਸੇ ਨੂੰ ਬਠਿੰਡੇ ਲਾਤਾ।
ਹੂੰ ਹੂੰ
ਮੰਨ ਲਓ ਇੱਥੋਂ ਚੁੱਕਿਆ ਵਾ, ਇੱਥੋਂ ਜਾ ਕੇ ਅੱਧਿਆਂ ਨੂੰ ਮਹਿਤੇ ਲਾ ਦਿਓ, ਅੱਧਿਆਂ ਨੂੰ ਬਿਆਸ ਲਾ ਦਿਓ, ਅੱਧਿਆਂ ਨੂੰ ਲੋਪੋਕੇ ਲਾ ਦਿਓ, ਰਾਤ ਤੱਕ ਇਕੱਠੇ ਹੋਣ, ਉਨੇ ਚਿਰ ਨੂੰ ਇਹ ਮਹਾਰਾਜ ਦਾ ਸਰੂਪ ਚੁੱਕ ਕੇ ਲੈ ਗਏ, ਜਿਹੜਾ ਉਹ ਬਾਅਦ ਦੇ ਵਿੱਚ ਇਹਨਾਂ ਨੇ ਜਿਹਦੇ ਅੰਗ ਖਿਲਾਰੇ ਆ।
ਹੂੰ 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 ਜੀ ਬਿਲਕੁਲ। ਹੁਣ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ।
ਹਾਂਜੀ, ਅੱਜ ਤਿੰਨ ਦਿਨ ਦਾ ਰਿਮਾਂਡ ਮਿਲਿਆ ਵਾ।
ਤੇ ਲੱਗਦਾ ਹੈ ਕਿ ਕੁਝ ਜਿਸ ਤਰ੍ਹਾਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਕੋਈ ਦਲੀਲਾਂ ਦੇ ਵਿੱਚ ਕੁਝ ਨਿਕਲ ਪਾਏਗਾ?
ਕੁਛ ਵੀ ਨਹੀਂ ਨਿਕਲਣਾ ਜੀ, ਗੋਲੀ ਵੀ ਉਹਨੇ ਨਹੀਂ ਚਲਾਈ, ਚੌੜਾ ਸਾਹਿਬ ਨੇ ਗੋਲੀ ਨਹੀਂ ਚਲਾਈ।
ਹੂੰ ਹੂੰ
ਅਜੇ ਤੇ ਉਹਨੇ ਕੱਢਿਆ ਸੀ, ਗੋਲੀ ਚਲਾਈ ਉਹਦੇ ਗਨਮੈਨ ਨੇ, ਉਹਨੇ ਨਾ ਉਹਨੇ ਉਹਨੇ ਪਾ ਕੇ ਖਾਲੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਗੋਲੀ ਉਹਨੇ ਚਲਾਈ ਆ।
ਹੂੰ ਮੁੜ ਕੇ ਹੱਥ ਫੜ ਲਿਆ ਜੀ। ਹੂੰ ਹੂੰ ਹੂੰ
ਤਿੰਨ ਸੌ ਸੱਤ ਵੀ ਨਹੀਂ ਬਣਦੀ ਤੇ ਰਿਮਾਂਡ ਕਾਹਦਾ? ਤੇ ਬਾਕੀ ਇਹ ਬਹੁਤ ਕੁਝ ਚੱਲਿਆ ਵਾ।
ਹੂੰ
ਅਸੀਂ ਦੋਵੇਂ ਜਾਣੇ ਇੱਥੇ ਫਾਂਸੀ ਹਾਤੇ 'ਚ ਮੈਂ ਤੇ ਚੌੜਾ ਸਾਹਿਬ ਰਹੇ ਆ। ਅਸੀਂ ਚਾਦਰ ਤੇ ਸੌਂਦੇ ਸੀ, ਮੈਂ ਬੜਾ ਮੈਨੂੰ ਪ੍ਰੋਬਲਮ ਆਉਂਦੀ ਸੀ ਥੱਲੇ, ਪੇਟਾਂ ਤੇ ਚਾਦਰ ਵਿਛਾਈ, ਇਕੱਲੀ ਤਲਾਈ ਵੀ ਨਹੀਂ ਹੈਗੀ।
ਹੂੰ ਹੂੰ ਹੂੰ
ਇਹਨਾਂ ਨੇ ਚਾਕ ਦਾ ਉਹ ਲక్ష్ਮਣ ਰੇਖਾ ਹੁੰਦੀ ਵੀ ਕੀੜੀ ਨਾ ਆਵੇ ਤੇ ਉੱਥੇ ਸਨ। ਇਹ ਚਾਰ ਵਜੇ ਮੈਨੂੰ ਦੀਵੇ ਤੇ ਚਾਹ ਬਣਾ ਕੇ ਤੇ ਦੇ ਦਿੰਦੇ ਹੁੰਦੇ।
ਹੂੰ
ਮੈਂ ਥੋੜਾ ਲੇਟ ਉੱਠਦਾ ਹਾਂ, ਇਹ ਚਾਰ ਵਜੇ ਨਿਤਨੇਮ ਕਰਕੇ ਦੀਵੇ ਦੇ ਨਾਲ ਚਾਹ ਬਣਾਉਣੀ, ਆਲੂ ਦੇ ਵਿੱਚ ਮੋਰੀ ਕੱਢ ਕੇ ਨਾ ਤੇ ਉਹਦੇ ਵਿੱਚ ਤੇਲ ਪਾ ਕੇ ਤੇ ਉਹ 'ਚ ਵੱਟੀ ਰੱਖੀ ਸੀ ਇਹਨਾਂ।
ਹੂੰ ਹੂੰ।